ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਨੈਕ ਡਿਜ਼ਾਈਨ ਕਰਨਾ ਹੈਗਾ, ਉਹ ਨੈਕ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਤੇ ਇਹ ਆਪਣਾ ਜਿਹੜਾ ਗਲਾ ਹੈਗਾ ਉਹ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਹੈਗਾ। ਤੇ ਇਸ ਤਰ੍ਹਾਂ ਆਪਾਂ ਉਹਦੀ ਗਲੇ ਦੀ ਕਟਾਈ ਕਰ ਲੈਣੀ ਆ। ਇੱਥੋਂ ਆਪਾਂ ਰੱਖਾਂਗੇ ਢਾਈ ਇੰਚ ਚੌੜਾ ਡੀਪ, ਤੇ ਨੀਚੇ ਆਪਾਂ ਲਵਾਂਗੇ ਸੱਤ ਇੰਚ, ਇੱਥੋਂ ਵੀ ਲਵਾਂਗੇ ਆਪਾਂ ਢਾਈ ਇੰਚ। ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਪੇਸਟਿੰਗ ਪੱਟੀ ਤੇ ਕੱਟ ਰਹੇ ਹਾਂ ਆਪਾਂ। ਤੇ ਇੱਥੋਂ ਆਪਾਂ ਲੈਣਾ ਹੈਗਾ ਇੱਕ ਇੰਚ, ਨੀਚੇ ਨੂੰ ਆਪਾਂ ਸੱਤ ਇੰਚ ਤੱਕ ਲੈਣਾ ਹੈ। ਇੱਥੋਂ ਕੰਨੀ ਲੈਣੀ ਹੈ ਸਿਰਫ। ਇੱਥੋਂ ਆਪਾਂ ਥੋੜੀ ਥੋੜੀ ਗਲਾਈ ਪਾ ਦਾਂਗੇ ਜੀ। ਇਹਦਾ ਡਿਜ਼ਾਈਨ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇੱਥੋਂ ਆਪਾਂ ਥੋੜੀ ਗਲਾਈ ਪਾਉਣੀ ਹੈ ਇਸ ਤਰ੍ਹਾਂ, ਤੇ ਇਹਨੂੰ ਆਪਾਂ ਇਹਦੇ ਨਾਲ ਤਿਰਛਾ ਮਿਲਾ ਦੇਣਾ। ਹੁਣ ਆਪਾਂ ਪਾਸਿਆਂ ਤੋਂ ਕੱਟਾਂਗੇ। ਇੱਥੋਂ ਆਪਾਂ ਅੱਧਾ ਅੱਧਾ ਇੰਚ ਲੈਣਾ ਹੈਗਾ। ਕਟਾਈ ਕਰਕੇ ਆਪਾਂ ਇਹਨੂੰ ਫਿਰ ਪੇਸਟਿੰਗ ਪੱਟੀ ਤੇ ਚਿਪਕਾਵਾਂਗੇ। ਇੱਥੋਂ ਆਪਾਂ ਇਸ ਤਰ੍ਹਾਂ ਗਲਾਈ ਪਾ ਕੇ ਲੈ ਕੇ ਆਉਣਾ ਗਲਾ। ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਇੱਥੋਂ ਆਪਾਂ ਕੋਨਾ ਕੱਢਣਾ, ਇਸ ਤਰ੍ਹਾਂ ਲੈ ਕੇ ਆਉਣਾ ਆਪਾਂ। ਇੱਥੋਂ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਆਪਾਂ ਮਾਰਕਿੰਗ ਕਰ ਲੈਣੀ ਹੈ ਨੈਕ ਦੀ। ਮਾਰਕਿੰਗ ਕੱਟ ਕਰਕੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਪਹਿਲਾਂ ਆਪਾਂ ਬਾਹਰੋਂ ਕਟਿੰਗ ਕਰਾਂਗੇ, ਫਿਰ ਆਪਾਂ ਅੰਦਰਲੇ ਪਾਸੇ ਤੋਂ ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਵਿੱਚੋਂ ਵੀ ਕੱਟ ਦਾਂਗੇ। ਇੱਥੋਂ ਆਪਾਂ ਉਸੇ ਤਰ੍ਹਾਂ ਹੀ ਲੈ ਕੇ ਜਾਣਾ ਹੈ ਵੀ ਸ਼ੇਪ ਨੂੰ।
ਹਾਂਜੀ, ਆਪਾਂ ਗਲੇ ਦੀ ਕਟਿੰਗ ਕਰ ਲਈ। ਇਹ ਆਪਣਾ ਇਸ ਤਰ੍ਹਾਂ ਆਇਆ, ਦੇਖੋ ਇਸ ਤਰ੍ਹਾਂ ਕੀਤੀ ਆਪਾਂ ਗਲੇ ਦੀ ਕਟਿੰਗ। ਹੁਣ ਆਪਾਂ ਇਹਨੂੰ ਕੱਪੜੇ ਤੇ ਪਲੇਨ ਤੇ ਚਿਪਕਾਵਾਂਗੇ, ਫਿਰ ਤੁਹਾਨੂੰ ਦਿਖਾਉਣੇ ਆ ਅੱਗੇ। ਹਾਂਜੀ, ਹੁਣ ਆਪਾਂ ਇਹਦੇ ਤੇ ਪੇਸਟਿੰਗ ਪੱਟੀ ਲਾ ਕੇ ਤੇ ਇਹਨੂੰ ਆਪਾਂ ਕੱਪੜਾ ਲਾ ਕੇ ਅਟੈਚ ਕਰ ਲਿਆ ਕੱਪੜਾ ਜਿਹੜਾ ਆਪਾਂ ਗਲਾ ਕੱਟਿਆ ਸੀਗਾ। ਤੇ ਇਸ ਤਰ੍ਹਾਂ ਜਿਹੜਾ ਕਮੀਜ਼ ਆਪਣਾ ਇਹਦੇ ਤੇ ਆਪਾਂ ਪਲੇਟਾਂ ਪਾ ਲਈਆਂ, ਨਾਲੇ ਆਪਾਂ ਇਹਦੇ ਤੇ ਆਹ ਸੈਂਟਰ ਲਾ ਲਿਆ। ਸੈਂਟਰ 'ਚ ਆਪਾਂ ਕਰੀਜ਼ ਬਣਾ ਲੈਣੀ ਆ। ਹੁਣ ਆਪਾਂ ਸੈਂਟਰ ਇਹਦੇ ਸੈਂਟਰ ਦੇ ਵਿੱਚ ਇੱਕ ਸਿਲਾਈ ਲਾਉਣੀ ਆ। ਇਸ ਤਰ੍ਹਾਂ ਗਲੇ ਨੂੰ ਕੱਪੜੇ ਤੇ ਲਾ ਕੇ ਇਹਦਾ ਸੈਂਟਰ ਕਰਕੇ ਰੱਖ ਲੈਣਾ। ਆਪਾਂ ਇੱਥੇ ਕੋਨੇ-ਕੋਨੇ ਤੇ ਲਾਵਾਂਗੇ, ਜਿਸ ਤਰ੍ਹਾਂ ਆਪਾਂ ਗਲਾ ਅਟੈਚ ਕਰਦੇ ਹੁੰਦੇ ਆ। ਇਹਦੇ ਕੋਨੇ-ਕੋਨੇ ਤੇ ਆਪਾਂ ਸਿਲਾਈ ਲਾਉਣੀ ਆ। ਗਲੇ ਨੂੰ ਬਿਲਕੁਲ ਸਿੱਧਾ ਰੱਖਣਾ ਹੈ। ਇੱਥੇ ਆਪਣਾ ਹੁਣ ਕੋਨਾ ਆ ਗਿਆ। ਕੋਨੇ ਦੇ ਕੋਲੋਂ ਆਪਾਂ ਉਸੇ ਤਰ੍ਹਾਂ ਹੀ ਕੋਨਾ ਕੱਢਣਾ, ਇੱਥੇ ਵਿੱਚ ਸਿਲਾਈ ਰੱਖ ਕੇ, ਤੇ ਇਹਨੂੰ ਆਪਾਂ ਉਸੇ ਤਰ੍ਹਾਂ ਹੀ ਕੋਨਾ ਜਿਹਾ ਕੱਢ ਕੇ ਮੋੜਨਾ ਹੈ ਮਸ਼ੀਨ ਨੂੰ। ਸਿਲਾਈ ਲਾ ਕੇ ਹੁਣ ਆਪਾਂ ਜਿਹੜਾ ਵਿੱਚ ਕੱਪੜਾ ਆਏਗਾ ਇਹਨੂੰ ਸਾਰੇ ਨੂੰ ਕੱਟ ਕਰ ਦਾਂਗੇ, ਨਾਲੋਂ ਨਾਲੋਂ ਕੱਟ ਕਰਨਾ ਹੈਗਾ। ਇੱਥੋਂ ਵਧੀਆ ਉਸੇ ਤਰ੍ਹਾਂ ਹੀ ਨੁੱਕਰ ਕੱਢਣੀ ਹੈ ਇਹਦੀ।
ਇੱਥੋਂ ਆਪਾਂ ਚੰਗੀ ਤਰ੍ਹਾਂ ਨੁੱਕਰ ਕੱਢ ਲੈਣੀ ਆ ਵੀ ਇੱਥੇ ਉਹ ਨਾ ਬਣੇ, ਆਪਣੀ ਵਲ ਜਿਹਾ ਨਾ ਪਵੇ। ਤੇ ਹੁਣ ਆਪਾਂ ਇਹਨੂੰ ਵਿੱਚ ਫੋਲਡ ਕਰ ਦਾਂਗੇ। ਫੋਲਡ ਕਰਕੇ ਇਹਦੇ ਤੇ ਲਾਵਾਂਗੇ ਕੱਚੀ ਸਿਲਾਈ ਵੱਡੇ ਵਕੀਏ ਨਾਲ। ਹਾਂਜੀ, ਆਪਾਂ ਇਸ ਤਰ੍ਹਾਂ ਜਿਹੜਾ ਆਪਾਂ ਗਲਾ ਬਣਾਇਆ, ਇਹਦੇ ਤੇ ਆਪਾਂ ਇਸ ਤਰ੍ਹਾਂ ਨੀਚੇ ਰੱਖ ਕੇ ਲੈਸ ਲਾਉਣੀ ਸਟਾਰਟ ਕਰਾਂਗੇ। ਸਿਲਾਈ ਬਿਲਕੁਲ ਇੱਕੋ ਜਿਹੀ ਆਉਣੀ ਲਾਉਣੀ ਆ, ਵੱਧ ਘੱਟ ਨਹੀਂ ਆਪਾਂ ਲੈਸ ਬਾਹਰ ਕੱਢਣੀ। ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ ਆ। ਇੱਥੋਂ ਆਪਾਂ ਉਸੇ ਤਰ੍ਹਾਂ ਹੀ ਕੱਢਣਾ ਕੋਨਾ ਜਿਹਾ, ਜਿਸ ਤਰ੍ਹਾਂ ਆਪਾਂ ਸਟਿਚਿੰਗ ਦੇ ਵਿੱਚ ਕੱਢਿਆ ਸੀਗਾ ਬੁਕਰਮ ਵਾਲੇ ਗਲੇ ਦੇ ਵਿੱਚ। ਇਸ ਤਰ੍ਹਾਂ ਆਪਾਂ ਇਹਦੇ ਤੇ ਨਾਲ ਨਾਲ ਲਾ ਲੈਣੀ ਸਿਲਾਈ।
ਹੁਣ ਆਪਾਂ ਇਹਦੇ ਤੇ ਇਸ ਤਰ੍ਹਾਂ ਆਪਾਂ ਜਿਹੜਾ ਗਲਾ ਸੀ ਫਿਨਿਸ਼ਿੰਗ ਦੇ ਨਾਲ ਆਇਆ, ਇਹਦੇ ਜਿਹੜੇ ਧਾਗੇ ਕੱਟ ਕਰ ਲੈਣੇ ਆਪਾਂ। ਹੁਣ ਆਪਾਂ ਆਹ ਵਾਲੀ ਪੇਸਟਿੰਗ ਪੱਟੀ ਲੈਣੀ ਹੈ, ਇੱਕ ਕੱਪੜੇ ਤੇ ਚਿਪਕਾ ਲੈਣੀ ਹੈ। ਇਸ ਤਰ੍ਹਾਂ ਇਹਦੇ ਨੀਚੇ ਰੱਖਾਂਗੇ ਆਪਾਂ ਇਹਨੂੰ, ਇਸ ਤਰ੍ਹਾਂ ਕਰਕੇ, ਤੇ ਇਹਦੇ ਤੇ ਆਪਾਂ ਸਿਲਾਈ ਲਾ ਦਾਂਗੇ। ਇੱਥੋਂ ਆਪਣਾ ਦੋ ਇੰਚ ਦਾ ਡਿਫਰੈਂਸ ਸੀਗਾ ਤੇ ਦੋ ਇੰਚ ਦਾ ਹੀ ਰੱਖਣਾ ਆਪਾਂ, ਜ਼ਿਆਦਾ ਨਹੀਂ ਕਰਨਾ ਹੈਗਾ। ਆਹ ਦੇਖੋ, ਦੋ ਇੰਚ ਦਾ ਹੀ ਆਉਣਾ ਚਾਹੀਦਾ ਆਪਣਾ, ਜ਼ਿਆਦਾ ਚੌੜਾ ਚੌੜਾ ਨਹੀਂ ਕਰਨਾ ਆਪਾਂ। ਇਹਨੂੰ ਸੂਟ ਨੂੰ ਉਸ ਤਰ੍ਹਾਂ ਰੱਖਣਾ ਹੈਗਾ, ਇਸ ਤਰ੍ਹਾਂ। ਇਹ ਗਲਾ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਜੀ। ਵੀਡੀਓ ਨੂੰ ਫੁੱਲ ਦੇਖਿਓ, ਫਿਰ ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ। ਇਸ ਤਰ੍ਹਾਂ ਹੁਣ ਆਪਾਂ ਇੱਥੇ ਸਟਿਚਿੰਗ ਲਾਵਾਂਗੇ। ਇਸ ਤਰ੍ਹਾਂ ਕੋਨਾ ਕੱਢ ਕੇ ਲੈ ਕੇ ਆਉਣਾ। ਇਸ ਤਰ੍ਹਾਂ ਆਪਾਂ ਜੀ ਨੈਕ ਡਿਜ਼ਾਈਨ ਬਣਾ ਲਿਆ। ਇਹਦੇ ਜਿਹੜੇ ਧਾਗੇ ਆ ਉਹ ਆਪਾਂ ਕੱਟ ਕਰ ਦਾਂਗੇ ਸਾਰੇ। ਜੇ ਤੁਹਾਨੂੰ ਮੇਰਾ ਨੈਕ ਡਿਜ਼ਾਈਨ ਵਧੀਆ ਲੱਗਿਆ ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਜੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਗਿਆ, ਇਹ ਦੇਖੋ।